ਸਾਨੂੰ ਦੇਖੋ, ਇੰਡੀਆ ਦੀ 100 ਪੰਚਾਇਤ ਇਨਵਾਈਟ ਸੀ ਜੀ ਉੱਥੇ, ਅਤੇ ਅਸੀਂ ਪੰਜਾਬ ਦੇ 6 ਜਾਣੇ ਸੀਗੇ, ਅਤੇ ਉਹ 6 ਜਾਣਿਆਂ 'ਚੋਂ ਅਸੀਂ 13 ਤਰੀਕ ਨੂੰ ਉੱਥੇ ਪਹੁੰਚੇ। 13 ਨੂੰ ਪਹੁੰਚਣ ਤੋਂ ਬਾਅਦ 14 ਨੂੰ ਸਾਨੂੰ ਸਨਮਾਨਿਤ ਕੀਤਾ ਗਿਆ ਉਹਨਾਂ ਨੇ, ਜਲ ਮਿਨਿਸਟਰ ਨੇ ਕਰਿਆ ਅਤੇ ਜਲ ਵਿਭਾਗ ਦੇ। ਬਟ 14 ਤਰੀਕ ਤੋਂ ਬਾਅਦ 15 ਨੂੰ ਜਦ ਸਾਨੂੰ ਸਵੇਰੇ ਉਹਨਾਂ ਨੇ ਦੱਸਤਾ ਸੀ ਵੀ ਸਵੇਰੇ ਤੁਸੀਂ ਜਲਦੀ ਅਰਲੀ ਮਾਰਨਿੰਗ ਆਉਣਾ ਲਾਲ ਕਿਲ੍ਹੇ 'ਤੇ, ਬਾਅਦ 'ਚ ਰਸ਼ ਹੋ ਜਾਂਦਾ। ਅਤੇ ਉਸ ਤੋਂ ਬਾਅਦ ਜਦ ਅਸੀਂ ਉੱਥੇ ਸਵੇਰੇ 5, 5:30 ਵਜੇ ਪਹੁੰਚੇ ਤਾਂ ਉੱਥੇ ਸਾਨੂੰ ਸਿਕਿਉਰਿਟੀ 'ਚ ਰੋਕ ਲਿਆ ਗਿਆ। ਉਹ ਕਹਿੰਦੇ ਵੀ ਤੁਸੀਂ ਅੱਗੇ ਨਹੀਂ ਜਾ ਸਕਦੇ। ਅਸੀਂ ਕਿਹਾ ਰੀਜ਼ਨ ਕੀ ਹੈ ਵੀ ਕਿਉਂ ਨਹੀਂ ਜਾ ਸਕਦੇ? ਉਹ ਕਹਿੰਦੇ ਤੁਹਾਡੇ ਸ੍ਰੀ ਸਾਹਿਬ ਪਾਈ ਹੋਈ ਹੈ। ਅਤੇ ਸ੍ਰੀ ਸਾਹਿਬ ਪਾਉਣ ਕਰਕੇ ਚਲੋ ਉੱਥੇ 5-10 ਮਿੰਟ ਉਹਨਾਂ ਨੇ ਕਰੀ ਗੱਲ ਅੱਗੇ ਉੱਪਰ ਸੀਨੀਅਰ ਨਾਲ, ਉਹ ਕਹਿੰਦੇ ਵੀ ਤੁਸੀਂ ਅੱਗੇ ਚਲੇ ਜਾਓ। ਅਤੇ ਲਾਲ ਕਿਲ੍ਹੇ 'ਤੇ 5 ਨੰਬਰ ਗੇਟ ਤਾਈਂ ਸਾਡੀ ਐਂਟਰੀ ਸੀਗੀ ਸਪੈਸ਼ਲ ਗੈਸਟ ਦੀ, ਅਤੇ ਅਸੀਂ ਉੱਥੇ ਚਲੇ ਗਏ। ਅਤੇ ਉੱਥੇ ਜਾ ਕੇ ਫਿਰ ਸਾਨੂੰ ਉੱਥੋਂ ਸੀਨੀਅਰਾਂ ਨੇ ਉੱਥੇ ਲਾਈਨ 'ਚ ਲੱਗੇ, ਉਸ ਤੋਂ ਬਾਅਦ ਸੀਨੀਅਰ ਨੇ ਉੱਥੇ ਵੀ ਰੋਕ ਲਿਆ। ਉਹ ਕਹਿੰਦੇ ਸਰ ਵੀ ਤੁਸੀਂ ਨਹੀਂ ਜਾ ਸਕਦੇ। ਹੁਣ ਤੁਸੀਂ ਇਹ ਦੇਖੋ ਵੀ ਇਹ ਸਾਰੀ ਉਹ 3 ਇੰਚ ਦੀ, 4 ਇੰਚ ਦੀ ਕਿਰਪਾਨ ਹੈ, ਸ੍ਰੀ ਸਾਹਿਬ ਹੈ, ਅਤੇ ਇਹਦੇ ਨਾਲ ਬੰਦਾ ਕੀ ਉੱਥੇ ਉਹ ਕਰਨਾ। ਅਤੇ ਨਾ ਅਸੀਂ ਇਹ ਵੀ ਨਹੀਂ ਸੀ ਵੀ ਆਪਣੇ ਆਪ ਚਲੇ ਗਏ ਸੀ, ਐਜ਼ ਏ ਸਾਡੇ ਕੋਲ ਇਨਵੀਟੇਸ਼ਨ ਹੈ, ਇਨਵੀਟੇਸ਼ਨ ਦੇ ਕੇ ਉਹਨਾਂ ਨੇ ਸਾਨੂੰ ਬੁਲਾਇਆ ਸੀ ਤਾਂ ਅਸੀਂ ਗਏ ਸੀ। ਅਤੇ ਜਾਂ ਉਹ ਪਹਿਲਾਂ ਮੈਨੂੰ ਉੱਥੇ ਉਹਨਾਂ ਨੇ ਦੱਸਣਾ ਸੀ ਤੁਹਾਨੂੰ ਵੀ ਇਹ ਤੁਹਾਨੂੰ ਭਾਈ ਨਹੀਂ ਆਉਣਾ ਹੈਗਾ ਤੁਸੀਂ ਜੇ ਅੰਮ੍ਰਿਤਧਾਰੀ ਹੋ ਜਾਂ ਗੁਰਸਿੱਖ ਹੋ। ਅਤੇ ਚਲੋ ਉੱਥੇ ਥੋੜ੍ਹੀ ਉਹਨਾਂ ਨਾਲ ਅਸੀਂ ਬਹਿਸ ਕਰੀ ਵੀ ਸਰ ਸਾਨੂੰ ਇਨਵੀਟੇਸ਼ਨ ਹੈ, ਸਾਰਾ ਕੁਛ ਹੈ, ਅਸੀਂ ਕਿਉਂ ਨਹੀਂ ਜਾ ਸਕਦੇ? ਉਹ ਕਹਿੰਦੇ ਸ੍ਰੀ ਸਾਹਿਬ ਕਰਕੇ ਸਿੱਧੀ ਜਿਹੀ ਗੱਲ ਹੈ, ਸ੍ਰੀ ਸਾਹਿਬ ਜੇ ਤਾਂ ਉਤਾਰ ਕੇ ਜਾਂਦੇ ਹੋ ਕਕਾਰ ਆਪਣੇ, ਅਤੇ ਉੱਥੇ ਰੂਮ ਸੀਗੇ ਉਹਨਾਂ ਦੇ ਬਣਾਏ ਹੋਏ, ਉਹ ਕਹਿੰਦੇ ਵੀ ਇਹਦੇ 'ਚ ਰੱਖ ਜਾਓ, ਤੁਸੀਂ ਚਲੇ ਜਾਓ, ਵਾਪਸੀ ਤੁਹਾਨੂੰ ਦੇ ਦਾਂਗੇ। ਅਤੇ ਉਹ ਤਾਂ ਅਸੀਂ ਕਿਹਾ ਵੀ ਇਹ ਤਾਂ ਅਸੀਂ ਕਰਨਾ ਨਹੀਂ ਹੈਗਾ, ਨਾ ਅਸੀਂ ਮਨਜ਼ੂਰ ਨਹੀਂ ਹੈਗਾ ਤਾਂ। ਅਤੇ ਫਿਰ ਉਸ ਤੋਂ ਬਾਅਦ ਉਹ ਕਹਿੰਦੇ ਜੀ ਸੌਰੀ ਹੈ ਵੀ ਅਸੀਂ ਨਹੀਂ ਜਾਣ ਦੇ ਸਕਦੇ। ਫਿਰ ਅਸੀਂ ਵਾਪਸ ਆ ਗਏ, ਆਪਦੇ ਰੂਮ 'ਚ ਆ ਗਏ ਜੀ। ਇਹ ਹੋਇਆ ਸੀ।
ਕੌਣ ਅਫਸਰ ਸੀ ਤੇ ਕਿਸ ਰੈਂਕ ਤੇ ਤੈਨਾਤ ਸੀ?
ਉਹ ACP ਸੀਗੇ ਅਤੇ ਉਹਨਾਂ ਦਾ ਨਾਮ ਸੀ ਕੋਈ ਸ਼੍ਰੀਕਾਂਤ ਸੀ, ਪੂਰਾ ਨਾਮ ਮੇਰੇ ਕੋਲ ਹੈ ਲਿਖਿਆ ਹੋਇਆ ਹੈਗਾ, ਅਤੇ ਉਹ ਸ਼੍ਰੀਕਾਂਤ ਦੇ ਨਾਮ ਸੇ ਸੀਗਾ ਉਹਨਾਂ ਦਾ ਨਾਮ, ACP rank ਦੇ ਸੀਗੇ ਅਫਸਰ।
ਤੁਸੀਂ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਤਾਂ ਮੰਗ ਇਹੀ ਕਰਦੇ ਵੀ ਦੇਖੋ ਪੰਜਾਬ ਵੀ ਭਾਰਤ ਦਾ ਹਿੱਸਾ ਹੈ ਅਤੇ ਇੱਕੋ ਦੇਸ਼ ਹੈ। ਅਸੀਂ ਕੁਰਬਾਨੀਆਂ ਕੀਤੀਆਂ ਨੇ ਪੰਜਾਬ ਨੇ ਭਾਰਤ ਲਈ, ਸਾਰੇ ਜੱਗ ਜ਼ਾਹਰ ਨੇ, ਸਾਰੇ ਇਤਿਹਾਸ 'ਚ ਪਈਆਂ ਨੇ, ਵੀ ਸਾਰਿਆਂ ਨੂੰ ਇੱਕ ਬਰਾਬਰ ਦਾ ਉਹ ਦਿੱਤਾ ਜਾਵੇ, ਵੀ ਇਹ ਵਿਤਕਰਾ ਨਾ ਕੀਤਾ ਜਾਵੇ ਵੀ ਗੁਰਸਿੱਖਾਂ ਲਈ ਕੋਈ ਹੋਰ ਪਾਲਿਸੀ ਹੈ ਅਤੇ ਬਾਕੀਆਂ ਲਈ ਕੁਛ ਹੋਰ ਪਾਲਿਸੀ ਹੈ। ਇਹ ਹੈ ਵੀ ਇੱਕ ਬਰਾਬਰ ਰੱਖਿਆ ਜਾਵੇ ਸਾਰਿਆਂ ਨੂੰ।
ਲੱਗਦਾ ਨਹੀਂ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਨੋਟੀਫਿਕੇਸ਼ਨ ਵੀ ਦੇਣਾ ਚਾਹੀਦਾ, ਗਾਈਡਲਾਈਨ ਤੁਹਾਨੂੰ ਜਾਰੀ ਕਰਨੀ ਚਾਹੀਦੀ ਸੀ?
ਇਹ ਜ਼ਰੂਰੀ ਸੀ ਸਰ, ਕੰਪਲਸਰੀ ਸੀ। ਇਹ ਦੇਖੋ ਇਹ ਨਹੀਂ ਹੋਇਆ ਵੀ ਅਸੀਂ 13 ਨੂੰ ਜਾਣਾ ਸੀ, ਅਸੀਂ 12 ਨੂੰ ਇੱਥੋਂ ਹੋਏ ਚਲੇ ਗਏ। ਸਾਨੂੰ 2 ਮਹੀਨੇ ਪਹਿਲਾਂ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਸੀ ਵੀ ਸਰ ਇੱਕ ਨੇ ਇੱਕ ਵੀ ਤੁਸੀਂ ਮੈਨੇਜ ਕਰ ਲਓਗੇ, ਚਲੇ ਜਾਓਗੇ। ਅਤੇ ਫਿਰ ਅਸੀਂ ਆਪਦਾ ਸਾਰਾ ਦੇਖ ਕੇ, ਖੇਤੀਬਾੜੀ ਕਰਦੇ ਹਾਂ, ਖੇਤੀਬਾੜੀ ਨਾਲ ਰਿਲੇਟਡ ਆ, ਦੇਖ ਕੇ ਵੀ ਚਲੋ ਇਹ ਟਾਈਮ 'ਚ ਚਲੋ ਨਹੀਂ ਹੁੰਦਾ ਆਪਾਂ ਨੂੰ ਇੰਨਾ ਕੰਮ ਜੱਟਾਂ ਨੂੰ। ਅਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਹਾਂਜੀ ਸਰ ਚਲੇ ਜਾਵਾਂਗੇ। ਅਤੇ ਇੱਕ ਹੋਰ ਵੀ ਸੀ, ਪਹਿਲਾਂ ਉਹਨਾਂ ਨੇ ਸਾਨੂੰ ਮੈਂਬਰ ਕਰੇ ਵੀ ਤੁਸੀਂ ਮੈਂਬਰ ਇੱਕ ਦੋ ਮੈਂਬਰ ਜਾ ਸਕਦੇ ਹੋ ਨਾਲ ਪੰਚਾਇਤ ਦੇ। ਚਲੋ ਅਸੀਂ ਉਹਨਾਂ ਦੇ ਪ੍ਰੂਫ ਦੇ ਦਿੱਤੇ ਸੀ ਵੀ ਚਲੋ ਵਗ ਜਾਂਦੇ ਹਾਂ, ਕਰੀ ਗੱਲ। ਫਿਰ ਉਸ ਤੋਂ ਬਾਅਦ ਉਹ ਕਹਿੰਦੇ ਨਹੀਂ ਸਰ ਵੀ ਮੈਂਬਰ ਨਹੀਂ ਜਾ ਸਕਦੇ, ਤੁਸੀਂ ਅਤੇ ਸਪਾਊਸ ਜਾ ਸਕਦੇ ਹੋ। ਅਤੇ ਮੈਂ ਅਤੇ ਹੁਣ ਮੇਰੇ ਵਾਈਫ ਗਏ ਸੀ ਦੋਨੋਂ। ਅਤੇ ਜਾ ਕੇ ਉੱਥੇ ਜੇ ਤਾਂ ਇੱਕਦਮ ਬੰਦਾ ਚਲੇ ਜਾਵੇ ਉਹਦੇ 'ਚ ਹੁੰਦਾ ਵੀ ਹੋਣਾ, ਜਾਂ 2 ਮਹੀਨੇ ਪਹਿਲਾਂ ਦੀ ਤਿਆਰੀ ਸੀ, ਸਾਰੇ ਪ੍ਰੂਫ ਦਿੱਤੇ ਨੇ, ਆਧਾਰ ਕਾਰਡ ਵਗੈਰਾ ਸਾਰਾ, ਫੋਟੋਆਂ ਗਈਆਂ ਨੇ, ਤਾਂ ਉੱਥੇ ਬੰਦਾ ਦੱਸ ਸਕਦਾ ਵੀ ਹਾਂਜੀ ਦੇਖੋ ਤੁਸੀਂ ਫੋਟੋ 'ਚ ਵੀ ਪਤਾ ਲੱਗ ਜਾਂਦਾ ਵੀ ਗੁਰਸਿੱਖ ਹੈ ਬੰਦਾ, ਜਾਂ ਇੱਕ ਨੋਟ ਲਿਖ ਦਿਓ ਵੀ ਹਾਂਜੀ ਆਹ ਚੀਜ਼ ਉੱਥੇ ਅਲਾਓ ਨਹੀਂ ਹੈਗੀ। ਫਿਰ ਅਸੀਂ ਨਾ ਜਾਂਦੇ, ਅਸੀਂ ਉੱਥੇ ਕੀ ਕਰਨ ਜਾਣਾ ਸੀ? ਅਸੀਂ ਆਪਦੇ ਪੰਜਾਬ 'ਚ ਵਧੀਆ ਸੀਗੇ।
ਘਟਨਾ ਬਹੁਤ ਮਾੜੀ ਘਟਨਾ, ਸਾਡੇ ਦਿਲ 'ਤੇ ਬੜੀ ਸੱਟ ਲੱਗੀ ਹੈ ਇਸ ਚੀਜ਼ ਨਾਲ ਜੋ ਸਾਡੇ ਪਿੰਡ ਨਾਲ ਹੋਇਆ, ਸਾਡੇ ਸਰਪੰਚ ਸਾਹਿਬ ਨਾਲ ਹੋਇਆ, ਕਿਉਂਕਿ ਪਹਿਲਾਂ ਇਨਵਾਈਟ ਕੀਤਾ ਉਹਨਾਂ ਨੇ ਅਤੇ ਫਿਰ ਸਿਰਫ ਇੱਕ ਕਾਰਨ ਵੀ ਸ੍ਰੀ ਸਾਹਿਬ ਪਾਈ ਹੋਈ ਆ, ਉਹ ਕਾਰਨ ਕਰਕੇ, ਕਿਉਂਕਿ ਗੁਰਸਿੱਖ ਪਰਿਵਾਰ ਆ ਸਾਰਾ, ਆਪਣੇ 1.5 ਸਾਲ ਦੇ ਬੱਚੇ ਨੂੰ ਘਰ ਛੱਡ ਕੇ ਇਹ ਮੰਨ ਲਓ ਇੱਥੋਂ ਦਿੱਲੀ ਪਹੁੰਚੇ ਨੇ ਆਪਣੀ ਵਾਈਫ ਦੇ ਨਾਲ, ਬੱਚੇ ਨੂੰ ਇੱਥੇ ਘਰ ਛੱਡ ਕੇ, ਇਕੱਲੀ ਮਦਰ ਇਹਨਾਂ ਦੀ ਘਰ 'ਚ, ਦੋ ਬੇਟੀਆਂ ਨੇ ਛੋਟੀਆਂ ਨੇ, ਅਤੇ ਮੰਨ ਲਓ ਪਰਿਵਾਰ ਦੇ ਇੱਦਾਂ ਹਾਲਾਤ ਬੱਚਾ ਇਹ ਪਰਿਵਾਰ ਖੁਸ਼ੀ ਜਾ ਰਿਹਾ ਕਰਕੇ ਜਾ ਰਿਹਾ ਸੀ ਵੀ ਸਾਡਾ ਨਾਮ ਬਣ ਰਿਹਾ, ਪਿੰਡ ਦਾ ਨਾਮ ਬਣ ਰਿਹਾ, ਸਾਨੂੰ ਉੱਥੇ ਸਨਮਾਨ ਮਿਲ ਰਿਹਾ ਪਿੰਡ ਨੂੰ, ਅਤੇ ਜਦੋਂ ਉੱਥੇ ਇਹ ਹਾਲਾਤ ਹੋ ਗਏ, ਬਹੁਤ ਨਮੋਸ਼ੀ ਵਾਲੀ ਗੱਲ ਹੈ ਜੀ।
ਇਹ ਬਹੁਤ ਜਿਹੜੀ ਇੱਕ ਕਲੰਕ ਹੈ ਸਾਡੇ ਦੇਸ਼ 'ਤੇ, ਲੋਕਤੰਤਰ ਦੇ ਉੱਤੇ। ਜਦੋਂ ਇੱਕ ਨੋਮੀਨੇਟ ਬੰਦੇ ਨੂੰ ਇੱਕ ਸਰਕਾਰੀ ਫੰਕਸ਼ਨ ਦੇ ਵਿੱਚ ਤੁਸੀਂ ਇਨਵਾਈਟ ਕੀਤਾ, ਉਹਦੇ ਕੋਲੇ ਬਕਾਇਦਾ ਪਾਸ ਹੈ, ਉੱਥੇ ਇਸ ਕਰਕੇ ਉਹਨੂੰ ਅੰਦਰ ਐਂਟਰੀ ਨਾ ਮਿਲਣੀ ਵੀ ਉਹ ਅੰਮ੍ਰਿਤਧਾਰੀ ਹੈ, ਉਹਦੇ ਕਿਰਪਾਨ ਪਾਈ ਹੋਈ ਹੈ, ਇਹ ਸਾਡੇ ਸਿੱਖਾਂ ਨੂੰ ਸੋਚਣ ਲਈ ਮਜਬੂਰ ਕਰੇਗੀ ਇਹ ਘਟਨਾ ਜਿਹੜੀ ਹੈਗੀ ਹੈ। ਇਹ ਬਹੁਤ ਵੱਡੀ ਜਿਹੜੀ ਇਹਨੂੰ ਨਿੰਦਣਯੋਗ ਗੱਲ ਹੈ। ਜਿਹੜੇ ਬਾਹਰਲੇ ਦੇਸ਼ ਦੇ ਲੋਕ ਸੀ ਜਾਂ ਉੱਥੋਂ ਦਾ ਪ੍ਰਸ਼ਾਸਨ ਸੀ, ਉੱਥੇ ਤਾਂ ਮੰਨਿਆ ਵੀ ਉਹਨਾਂ ਨੂੰ ਸਾਡੇ ਸਿੱਖੀ ਬਾਰੇ ਜਾਂ ਸਾਡੇ ਕਕਾਰਾਂ ਬਾਰੇ ਪਤਾ ਨਹੀਂ ਸੀ। ਜਿਸ ਦੇਸ਼ ਲਈ ਅਸੀਂ ਇੰਨੀਆਂ ਕੁਰਬਾਨੀਆਂ ਕੀਤੀਆਂ, ਸਾਡਾ ਪਹਿਲਾਂ ਅਸੀਂ ਉਸ ਕਿਲ੍ਹੇ 'ਤੇ ਰਾਜ ਕੀਤਾ, ਸਾਨੂੰ ਵੀ ਇਹ ਚੀਜ਼ ਅੱਜ ਵੀ ਇਹ ਦੱਸਣੀ ਪਏਗੀ ਵੀ ਸਾਡੇ ਕਕਾਰ ਨੇ, ਸਾਡਾ ਇਹ ਧਾਰਮਿਕ ਚਿੰਨ੍ਹ ਹੈ, ਸਾਨੂੰ ਇਹ ਚੀਜ਼ ਲਈ ਜਿਹੜੀ ਹੁਣ ਵੀ ਇਹ ਚੀਜ਼ ਦੀ ਦੱਸਣ ਦੀ ਲੋੜ ਪੈਂਦੀ ਹੈ। ਇਹ ਬਹੁਤ ਮਾੜੀ ਗੱਲ ਹੈ ਸਿੱਖਾਂ ਵਾਸਤੇ, ਮਤਲਬ ਸ਼ਰਮਨਾਕ ਘਟਨਾ ਹੈਗੀ ਹੈ।